ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਹੈ ਮੇਰੀ ਜਾਨ?
ਉਹ ਮੇਰੀ ਜਾਨ, ਮੇਰਾ ਹਾਲ ਤਾਂ ਤੈਨੂੰ ਮਿਲੇ ਤੇ ਵਧੀਆ ਬਣੂ, ਨਹੀਂ ਤਾਂ ਕੰਮ ਢਿੱਲਾ ਹੀ ਆ।
ਤੁਸੀਂ ਢਿੱਲੇ ਹੀ ਰਹਿੰਦੇ ਹੋ ਹਰ ਵਕਤ।
ਅੱਜ ਮਿਲ ਪਾ ਤੂੰ ਮੈਨੂੰ, ਨਹੀਂ ਮੈਂ ਤਾਂ ਬਾਗੋ ਬਾਗ ਹੋ ਜੂ, ਚੱਕ ਨੂੰ ਚੋਂਟੇ ਅੱਜ ਤੂੰ ਮਿਲ ਪਾ।
ਤੁਹਾਡਾ ਮੈਂ ਤਾਂ ਜੀ ਡੀਐਮਸੀ ਕੋਲ ਹਾਂ।
ਕਿੱਥੇ ਹੁਣ ਤੂੰ? ਕੋਈ ਨੂੰ ਇਹਨੂੰ ਆਰਤੀ ਚੌਂਕ ਜੀ, ਮੈਨੂੰ ਡੀਐਮਸੀ ਕੋਲੇ, ਕਦੇ ਕਿਤੇ ਕਿੱਥੇ ਡੀਐਮਸੀ ਕੋਲੇ ਚਲੀ ਗਈ ਤੂੰ ਹੁਣ?
ਮੈਂ ਉੱਡ ਕੇ ਚਲੀ ਗਈ।
ਉੱਡ ਕੇ ਚਲੀ ਗਈ?
ਹਾਂਜੀ।
ਤੇ ਉੱਡ ਕੇ ਇੱਥੇ ਆ ਗਿਆ ਸਾਡੇ ਦਫ਼ਤਰ 'ਚ।
ਨਹੀਂ, ਮੇਰੇ ਫਰ ਕੱਟੇ ਜਾਣਗੇ।
ਨਹੀਂ, ਇੱਥੇ ਕੋਈ ਤੇਰੇ ਫਰ ਨਹੀਂ ਕੱਟਦਾ।
ਤੁਸੀਂ
ਮੈਂ ਤੇ ਅਮਰਜੀਤ ਬਸ, ਹੋਰ ਕੋਈ ਨਹੀਂ ਇੱਥੇ।
ਤੁਸੀਂ ਮੈਨੂੰ ਕੁੱਟੋਗੇ।
ਨਾ ਨਾ ਨਾ, ਮਤਲਬ ਨਹੀਂ, ਤੇਰੇ ਪੈਰ ਪੂਜਾ ਦੇ ਆ। ਆ ਸਹੀ ਤੂੰ।
ਤੁਹਾਡਾ ਖੜਾ ਹੋਇਆ?
ਉਹ ਖੜਾ ਤਾਂ ਕੰਜੀ ਵੀ ਹੋਇਆ ਹੋਇਆ ਰਹਿਣਾ, ਤੈਨੂੰ ਪਹਿਲਾਂ ਖੜੇ ਤੇ ਬੜਾ ਫਿਕਰ ਰਹਿੰਦਾ। ਤੂੰ ਦੇਖ ਤਾਂ ਦੇਖ, ਤੇਰੇ ਤਸੱਲੀ ਕਰਾਉਣਾ ਕਿ ਨਹੀਂ? ਹਾਂ, ਤੈਨੂੰ ਖੜੇ ਦਾ ਫਿਕਰ ਕਰਦਾ, ਜੇ ਤੇ ਨਾ ਵੜਿਆ ਵਿੱਚ ਤਾਂ ਚਾਹੀਦਾ।
ਮੈਨੂੰ ਲੱਗਦਾ ਤੁਹਾਡਾ ਛੋਟਾ ਜਿਹਾ ਹੀ ਹੋਣਾ।
ਤੈਨੂੰ ਵੱਡਾ ਚਾਹੀਦਾ?
ਨਹੀਂ, ਉਹੀ ਗੱਲ ਕਰਦੀ ਹਾਂ।
ਨਹੀਂ, ਤੈਂ ਦੇਖਿਆ ਕਦੋਂ ਛੋਟਾ ਜਿਹਾ ਜਾਂ ਵੱਡਾ? ਤੈਨੂੰ ਚਾਹੀਦਾ ਕਿਹੋ ਜਿਹਾ? ਤੈਨੂੰ ਕਿਹੋ ਜਿਹਾ ਚਾਹੀਦਾ?
ਹਾਂਜੀ।
ਤੂੰ ਨਵੀਂ ਕੁੜੀਆਂ ਪਹਿਲੀ ਵਾਰ ਤਾਂ ਦੇਣੀਆਂ, ਹਾਲੇ ਤੇ ਦਿੱਤੀ ਤਾਂ ਕਿਸੇ ਨੂੰ ਹੈ ਨਹੀਂ। ਤੈਨੂੰ ਪਹਿਲਾਂ ਛੋਟਾ ਹੀ ਚਾਹੀਦਾ ਹੁੰਦਾ।
ਤੁਸੀਂ ਗਲਤ ਵਾਲਾ ਕਹਿਣ ਲੱਗ ਜਾਂਦੇ ਹੋ।
ਉਹ ਮੈਂ ਤਾਂ ਹੀ ਕਹਿੰਦਾ ਵੀ ਤੂੰ ਦਿੱਤੀ ਨਹੀਂ ਹਲੇ ਤਾਈਂ ਕਿਸੇ ਨੂੰ, ਪਹਿਲੀ ਵਾਰ ਦੇਣੀ ਆ। ਪਹਿਲੀ ਵਾਰ ਤਾਂ ਪਹਿਲਾਂ ਛੋਟਾ ਹੀ ਠੀਕ ਹੁੰਦਾ।
ਹਾਂਜੀ, ਤੇ ਗੁਰਦਾਸਪੁਰ ਦਾ ਕੌਣ ਹੈ ਡੀਸੀ?
ਉਹ ਤੇਰੀ ਮਾਂ ਦੇ ਗੁਰਦਾਸਪੁਰ ਚ ਲੰਨ ਵੜ ਜੇ ਨਾਲੇ ਡੀਸੀ। ਮੈਂ ਜਿਹੜੀ ਗੱਲ ਕਹਿੰਦਾ ਉਹ ਤਾਂ ਪੈਣ ਛਡਾਇਆ ਕਰ ਪਹਿਲਾਂ। ਤੈਂ ਗੁਰਦਾਸਪੁਰ ਦੇ ਡੀਸੀ ਤੋਂ ਆਪਾਂ ਕੀ ਲੈਣਾ? ਤਨਖਾਹ ਲੈਣੀ ਹੈ ਤੇ ਭਰਤੀ ਹੋਣਾ ਉੱਥੇ।
ਨਹੀਂ, ਜਨਰਲ ਨੌਲੇਜ ਚਾਹੀਦੀ ਹੈ।
ਕਰਤਾਰ ਸਿੰਘ ਹੈ।
ਨਹੀਂ, ਉਹ ਤਾਂ ਨਾਲੇ ਹੈਗਾ ਜਲੰਧਰ ਦਾ।
ਜਲੰਧਰ ਦਾ ਤਾਂ ਕਰਤਾਰ ਸਿੰਘ ਨੂੰ ਆ।
ਹਾਂਜੀ।
ਜਲੰਧਰ ਦਾ ਤਾਂ ਠਾਕਰ ਸਿੰਘ ਆ। ਤੂੰ ਮੈਨੂੰ ਦੱਸ ਕਿੱਥੇ ਕਰੀ, ਮੈਂ ਲੈ ਕੇ ਆਵਾਂ ਤੈਨੂੰ ਹੁਣ। ਅੱਜ ਅੱਜ ਤਾਂ ਬਹੁਤ ਵਧੀਆ ਮੌਸਮ ਆ, ਜੀ ਬੜਾ ਕਰਦਾ।
ਹਾਂਜੀ।
ਤੇਰੇ ਨਾਲ ਕੌਣ ਆ ਅੱਜ? ਦੂਜੀ ਕੁੜੀ ਕੌਣ ਆ?
ਤੇ ਜਲ- ਜਲੰਧਰ ਦਾ ਐਸਐਸਪੀ ਕੌਣ ਹੈ?
ਕੁਲਤਾਰ ਸਿੰਘ।
ਹਾਂਜੀ।
ਕੁੱਲ ਕੁਲਤਾਰ ਸਿੰਘ।
ਤੇ ਡੀਸੀ ਕੌਣ ਆ ਜਲੰਧਰ ਦਾ?
ਤੇ ਤੂੰ ਦੱਸ ਕੇ ਤਾਂ ਹਟੀਆਂ ਹੁਣ।
ਤੇ ਗੁਰਦਾਸਪੁਰ ਦਾ ਐਸਐਸਪੀ ਕੌਣ ਆ?
ਠਾਕਰ ਸਿੰਘ। ਮੇਰੀ ਤੇ ਇੱਕ ਗੱਲ ਸੁਣ, ਮੇਰਾ ਟਾਈਮ ਨਾ ਖਰਾਬ ਕਰ। ਮੈਂ ਕਿਤੇ ਹੈਗਾ, ਛੁੱਟੀ ਲੈ ਕੇ ਆਇਆ ਹੁਣ, ਦੋ ਵਜੇ ਫਿਰ ਜਾਣਾ ਮੈਂ। ਜੇ ਤਾਂ ਆਉਣਾ ਤਾਂ ਗੱਲ ਕਰ, ਨਹੀਂ ਮੈਂ ਦਫ਼ਤਰ ਤੋਂ ਕੱਲ੍ਹ ਛੁੱਟੀਆਂ ਲਈ ਜਾਣਾ।
ਤੁਸੀਂ ਮੈਨੂੰ ਦੱਸਦੇ ਤਾਂ ਹੈ ਨਹੀਂ।
ਮੈਂ ਇੱਥੇ ਬੈਠੂ, ਨਾਲੇ ਗੱਲਾਂ ਕਰਾਂਗੇ, ਮੈਂ ਤੈਨੂੰ ਦੱਸੀ ਜਾਊਂ ਕਿਹੜੀ ਜਿਹੜੇ ਦਾ ਮਰਜ਼ੀ ਪੁੱਛ ਲਈ। ਮੇਰੇ ਕੋਲ ਕਾਪੀ ਪਈ ਹੈ, ਲਿਸਟ ਪਈ ਹੈ ਸਾਰੀ।
ਨਹੀਂ, ਤੁਸੀਂ ਮੈਨੂੰ ਦੱਸੋ ਵੀ ਗੁਰਦਾਸਪੁਰ ਦਾ
ਤੂੰ ਆਹ ਲਿਸਟ ਹੀ ਲੈ ਜਾਂਦਾ ਮੇਰੇ ਕੋਲ, ਜਿਹੜਾ ਪਈ ਹੈ ਉਹ ਲੈ ਜੀ ਤੂੰ।
ਨਹੀਂ, ਦੱਸੋ ਗੁਰਦਾਸਪੁਰ ਦਾ ਐਸਐਸਪੀ ਕੌਣ ਆ?
ਮੈਂ ਤੂੰ ਤੇ ਹੁਣ ਗੁੱਸਾ ਆਉਣਾ। ਤੂੰ ਕਿੱਥੇ ਆ? ਮੈਂ ਤੈਨੂੰ ਲੈਣ ਆਉਣਾ ਬਸ।
ਨਹੀਂ, ਪਹਿਲਾਂ ਦੱਸੋ ਐਸਐਸਪੀ ਕੌਣ ਆ?
ਮੈਂ ਜਾਣਦਾ ਨਹੀਂ ਕੌਣ।
ਤੇ ਮੋਗੇ ਦਾ ਕੌਣ ਹੈ ਐਸਐਸਪੀ?
ਹੈਂ?
ਮੋਗੇ ਦਾ।
ਮੋਗੇ ਦਾ ਭਗਵਾਨ ਸਿੰਘ।
ਤੇ ਉੱਥੋਂ ਦਾ ਕੌਣ ਆ ਮਲੇਰਕੋਟਲੇ ਦਾ?
ਮਲੇਰਕੋਟਲੇ ਐਸਐਸਪੀ ਨਹੀਂ ਲੱਗਦਾ ਹੁੰਦਾ, dsp ਲੱਗਦਾ ਉੱਥੇ।
ਉਹ ਕੌਣ ਹੈ ਡੀ
ਸੰਗਰੂਰ ਸੰਗਰੂਰ ਜ਼ਿਲ੍ਹੇ ਚ ਆ ਉਹ।
ਸੰਗਰੂਰ ਕੌਣ ਹੈ dsp?
Sangrur Amardeep, ਇਹਨਾਂ ਦੇ ਨਾਂ ਵਾਲਾ ਹੀ ਆ ਨਾਂ।
ਅੱਛਾ ਜੀ, ਤੇ ਡੀਸੀ ਕੌਣ ਹੈ ਸੰਗਰੂਰ?
ਡੀਸੀ ਤੇਜਿੰਦਰ ਸਿੰਘ।
ਤੇ, ਤੇ ਮਾਨਸਾ ਕੌਣ ਹੈ ਡੀਸੀ?
ਮਾਨਸਾ ਰਜਿੰਦਰ ਸਿੰਘ ਚਹਿਲ। ਉਹ ਤੂੰ ਮੇਰਾ ਮਗਜ ਕਿਉਂ ਭੈਣ ਚਲਾਉਣੀ ਖਾਨੀ ਆ ਤੂੰ? ਮੈਂ ਆਉਣਾ ਕਿ ਨਹੀਂ ਆਉਣਾ ਦੱਸ ਯਾਰ।
ਤੇ ਉੱਥੋਂ ਕੌਣ ਆ ਭਾਦਸੋਂ ਦਾ?
ਤੇਰਾ ਕੁੜੀ ਜਾਵੇ ਦੀ ਕੁੱਤੀ ਸਾਲੀ, ਉੱਥੇ ਦਾ ਤਾਂ ਆਉਣਾ ਕਿ ਨਹੀਂ ਆਉਣਾ?
ਮੰਡੀ ਅਹਿਮਦਗੜ੍ਹ ਦਾ ਦੱਸੋ ਪਹਿਲਾਂ ਕੌਣ?
ਤੇਰਾ ਤੇਰੀ ਮਾਂ ਦਾ ਫੁੱਦਾ, ਮੰਡੀਆਂ ਦਾ ਡੀਸੀ ਲੱਗਦਾ ਵਾ, ਛੋਕਰੀ ਚੋਰ ਦੀ ਥਾਣੇ ਦਾ ਪੁੱਤ ਲੱਗਦਾ।
ਤੇ ਗੋਬਿੰਦ ਗੋਬਿੰਦਗੜ੍ਹ ਦਾ ਕੌਣ ਆ?
ਗੋਬਿੰਦਗੜ੍ਹ ਤੇਰੀ ਮਾਂ ਦੀ ਬੂਲਾ ਛੋਲੀ ਹੁੰਦੀ ਆ, ਜਾਣਦੇ ਕੀ ਹੁੰਦੀ ਆ?
ਹਾਂਜੀ, ਤੁਸੀਂ ਗਲਤ ਬੋਲਦੇ ਹੋ।
ਗਲਤ ਤੇਰੀ ਭੈਣ ਦਾ ਫੁੱਦਾ ਬੋਲਦਾ। ਮੰਡੀ ਗੋਬਿੰਦ ਥਾਣਾ ਐਸਪੀ ਲੱਗਦਾ ਹੁੰਦਾ, ਤੇ ਲੈਣਾ ਕੀ ਐਸਪੀ ਤੋਂ ਬੰਦੇ ਦਾ ਦੱਸ।
ਤੇ ਚਮਕੌਰ ਸਾਹਿਬ ਕੌਣ ਹੈ ਐਸਐਸਪੀ?
ਉਹ ਜਾ ਕੁੜੀ ਉਹ ਕੁੱਤੀਏ ਬਸ ਭੈਣ ਦੀ, ਆਉਣਾ ਕਿ ਨਹੀਂ ਦੱਸ?
ਤੁਸੀਂ ਦੱਸੋ ਪਹਿਲਾਂ।
ਆਉਣਾ ਕਿ ਨਹੀਂ ਲੈ ਚਲੋ ਠੀਕ ਹੋ।
ਬਾਰਾਂ ਦਿਨ ਹੀ ਹੋ ਗਿਆ, ਆਏ ਨੇ ਅੱਜ।
ਤੁਸੀਂ ਗੱਲ ਕਰਿਓ।
ਹਾਂਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਓਏ ਆ ਜਾ ਪਤੰਦਰਾ, ਹੁਣ ਤਾਂ ਅੱਜ ਤਾਂ ਆ ਜਾ, ਮੌਸਮ ਬਹੁਤ ਸੋਹਣਾ ਅੱਜ ਤਾਂ।
ਤੁਸੀਂ ਮੈਨੂੰ ਗਾਲਾਂ ਬਹੁਤ ਕੱਢਦੇ ਹੋ।
ਉਹ ਗਾਲ ਨਿਕਲ ਅੱਜ ਤੇਰੀ ਮੇਰੀ ਲੈਣ ਨੂੰ ਜੀ ਬਹੁਤ ਕਰਦਾ ਤੇਰੀ ਖੁਸ਼ੀ ਅੱਜ ਮੇਰਾ ਬਸ ਮੈਂ ਮਰਿਆ ਪਿਆ ਬਸ।
ਤੁਸੀਂ ਬੋਲੀ ਤਾਂ ਜਾਂਦੇ ਹੋ।
ਹੈਂ?
ਤੁਸੀਂ ਕਹਿੰਦੇ ਮਰਿਆ, ਤੁਸੀਂ ਬੋਲਦੇ ਹੋ।
ਤੇ ਮਰ ਰਿਹਾ ਜੇ ਤੂੰ ਨਾ ਆਈ, ਆ ਗਿਆ ਫਿਰ ਜਿਉਂਦਾ ਹੋ ਜੂ।
ਤੁਹਾਡਾ ਦਿਲ ਕਰਦਾ?
ਉਹਦਾ ਕਰਦਾ ਮੇਰਾ ਤਾਂ ਖੜਾ ਵੀ ਹੋ ਗਿਆ। ਜਦ ਤੂੰ ਕਰਦੀ ਆ ਡਿਲੀਵਰੀ ਉਦੋਂ ਖੜਾ ਹੁੰਦਾ, ਪਤਾ ਨਹੀਂ ਤੇਰੇ ਤੇ ਕੀ ਏਦਾਂ ਹੀ ਮਾਰ ਹੋਇਆ।
ਹਾਂਜੀ, ਮੈਂ ਦੇਖ ਲਓ ਹੁਣ ਤੁਹਾਨੂੰ ਰਾਤ ਨੂੰ ਤੰਗ ਨਹੀਂ ਕੀਤਾ, ਕਿੰਨੇ ਦਿਨ ਹੋ ਗਏ।
ਨਹੀਂ ਰਾਤ ਨੂੰ ਤਾਂ ਤੰਗ ਨਹੀਂ ਕਿਤੇ, ਰਾਤ ਨੂੰ ਤੂੰ ਦੋ ਗਰਾਂ ਦਾ ਛਟਾਤਾ ਮੇਰਾ।
ਤੁਹਾਡਾ ਹੋ ਗਿਆ ਸੀ?
ਅੱਜ ਤਾਂ ਆ ਜਾ, ਹੁਣ ਧੁੱਪੇ ਬੈਠੇ ਆ ਧਰਮ ਨਾਲ, ਜਮਾ ਕੋਈ ਨਹੀਂ ਹੈ।
ਅੱਛਾ। ਹਾਂਜੀ।
ਤੇ ਕੋਲੇ ਠੇਕਾ ਉਹਦੇ ਲਿਆ ਕੇ ਬੀਰ ਸ਼ੀਰ ਕਿਹੜਾ ਭੈਣ ਚੋ ਨਜ਼ਾਰੇ ਆ ਜਾਣਗੇ ਅੱਜ ਤਾਂ।
ਤੁਸੀਂ ਦੋ ਵਾਰੀ ਕਰਾਂਗੇ ਫਿਰ।
ਦੋ ਗਰਾਂ ਕਰ ਲਾਂਗੇ, ਤੂੰ ਆ ਤਾਂ ਜਾ। ਹਾਂ ਹੈ ਕਿੱਥੇ ਹੁਣ ਤੂੰ?
ਮੈਂ ਆਰਤੀ ਚੌਂਕ ਦੇ ਕੋਲ ਹਾਂ।
ਆਰਤੀ ਚੌਂਕ ਤੋਂ ਫਿਰ ਤਾਂ ਮਿੰਟ ਲੱਗੂ ਪੰਜ ਤੈਨੂੰ ਆਉਣ ਨੂੰ ਇੱਥੇ ਫਿਰ।
ਹਾਂ, ਮੈਂ ਹਨਾ ਨੂੰ ਉਡੀਕਦੀ ਹਾਂ।
ਹਾਂਜੀ।
ਹਨਾ ਨੂੰ ਉਡੀਕਦੀ ਹਾਂ।
ਹਨਾ ਨੂੰ?
ਹਾਂਜੀ।
ਤੂੰ ਹਨਾ ਨੂੰ ਆਪਾਂ ਫੇਰ ਕਰ ਲਾਂਗੇ ਟੈਲੀਫੋਨ, ਆਪੇ ਆ ਜੂਗੇ ਇੱਥੇ।
ਇਕੱਲੀ ਆ ਜਾ ਫਿਰ।
ਕੱਲੀ ਆ ਜਾ ਯਾਰ, ਅੱਜ ਤਾਂ ਧਰਨਾ ਬਸ ਰੰਗ ਲਾ ਦੇਣਾ ਜੇ ਤੂੰ ਆ ਗਿਆ।
ਅੱਛਾ, ਤੁਸੀਂ ਮੇਰੇ ਨਾਲ ਗੁੱਸਾ ਨਾ ਕਰਿਓ, ਮੈਂ ਇੱਕ ਗੱਲ ਪੁੱਛਣੀ ਆ।
ਹਾਂਜੀ ਦੱਸੋ।
ਤੁਸੀਂ ਮੈਨੂੰ ਗਵਰਨਰਾਂ ਦੇ ਨਾਂ ਨਹੀਂ ਦੱਸੇ।
ਗਵਰਨਰਾਂ ਦੇ ਨਾਂ ਸਾਰਿਆਂ ਦੇ ਦੱਸੂਗਾ, ਚੀਫ ਮਿਨਿਸਟਰਾਂ ਦੇ ਨਾਂ ਦੱਸੂ, ਪ੍ਰਾਈਮ ਮਿਨਿਸਟਰ ਸਭ ਦੱਸ ਦੂੰ। ਆ ਜਾ, ਅੱਜ ਤਾਂ ਬਹੁਤ ਜੀ ਕਰਦਾ, ਮੌਸਮ ਬਹੁਤ ਸੋਹਣਾ।
ਨਹੀਂ, ਤੁਸੀਂ ਮਾੜਾ ਜਿਹਾ ਦੱਸੋ ਹਰਿਆਣੇ ਦਾ ਕੌਣ ਆ ਗਵਰਨਰ?
ਹਰਿਆਣੇ ਦਾ ਗਾਡਗਲ।
ਹਾਂਜੀ।
ਗਾਡਗਲ।
ਨਹੀਂ, ਉਹ ਤਾਂ ਪੰਜਾਬ ਦਾ।
ਅੱਛਾ ਹਰਿਆਣੇ ਦਾ।
ਹਾਂਜੀ।
ਹਰਿਆਣੇ ਦਾ ਕੌਣ ਹੈ ਜੀ ਗਵਰਨਰ?
ਤਿਵਾੜੀ ਤਿਵਾੜੀ।
ਅੱਛਾ, ਤੇ ਮ- ਉੱਥੋਂ ਦਾ ਕੌਣ ਆ ਆਪਣੇ ਅੰਮ੍ਰਿਤਸਰ ਦਾ?
ਹਾਂ, ਅੰਮ੍ਰਿਤਸਰ ਗਵਰਨਰ ਨਹੀਂ ਲੱਗਦਾ ਹੁੰਦਾ।
ਅੱਛਾ ਜੀ।
ਅੰਮ੍ਰਿਤਸਰ ਤਾਂ ਜ਼ਿਲ੍ਹਾ ਪੰਜਾਬ ਦੇ ਵਿੱਚ ਆਉਂਦਾ, ਪੰਜਾਬ ਦੇ ਗਵਰਨਰ ਥੱਲੇ ਆ ਜਾਂਦਾ। ਤਾਂ
ਤੇ ਦਿੱਲੀ ਦਾ ਕੌਣ ਆ?
ਦਿੱਲੀ ਦਾ ਗਵਰਨਰ, ਦਿੱਲੀ ਦਾ ਪ੍ਰਾਈਮ ਮਿਨਿਸਟਰ ਹੁੰਦਾ ਜਾਂ ਹੁੰਦਾ ਆਪਣੇ ਰਾਸ਼ਟਰਪਤੀ ਏ ਕੇ ਅਬਦੁਲ ਕਲਾਮ।
ਹਾਂਜੀ। ਅੱਛਾ ਜੀ। ਹਾਂਜੀ।
ਚੀਫ ਮਿਨਿਸਟਰ ਉੱਥੇ ਦੀ ਦੇਸੀ ਸ਼ੀਲਾ,
ਹਾਂਜੀ।
ਚੀਫ ਮਿਨਿਸਟਰ ਦੇਸੀ ਸ਼ੀਲਾ, ਜਿਹੜਾ ਹੈਗਾ ਆਪਣੇ ਰਾਸ਼ਟਰਪਤੀ ਅਬਦੁਲ ਕਲਾਮ, ਪ੍ਰਾਈਮ ਮਿਨਿਸਟਰ ਸਰਦਾਰ ਮਨਮੋਹਨ ਸਿੰਘ।
ਹਾਂਜੀ। ਅੱਛਾ ਜੀ। ਤੇ ਉਹ ਸਰਦਾਰ ਆ ਉਹ?
ਆਪਣੇ ਪ੍ਰਾਈਮ ਮਿਨਿਸਟਰ ਸਰਦਾਰ ਮਨਮੋਹਨ ਸਿੰਘ ਨਹੀਂ
ਹਾਂਜੀ ਹਾਂਜੀ, ਉਹ ਤਾਂ ਪਤਾ, ਪਾਪਾ ਜੀ ਆ।
ਪਾਪਾ ਜਾਂ ਚਲ ਆਪਾਂ ਕਿਹੜਾ ਉਹਦੇ ਨਾਲ ਵਿਆਹ ਕਰਾਉਣਾ ਭੈਣ ਦੇ ਯਾਰ ਨਾਲ। ਤੂੰ ਆ ਜਾ, ਆ ਜਾ। ਤੂੰ ਇਹ ਨੌ ਕਿਉਂ ਪੁੱਛਦੀ, ਕੀ ਕਰਨਾ ਤੈਂ?
ਨਹੀਂ, ਜਨਰਲ ਨੌਲੇਜ ਚਾਹੀਦੀ ਆ।
ਜਨਰਲ ਨਾਲ ਤਾਂ ਤੇਰੇ ਮੈਂ ਆਪੇ ਬਣਾ ਲੂ, ਜੇ ਤੇਰੇ ਵਿੱਚ ਵੜ ਕੇ ਨਾ ਸਾਰੀ ਮੇਰੀ ਜਨਰਲ ਤੇਰੇ ਚ ਆ ਜਾਣੀ ਆ।
ਤੇ ਮ- ਮੱਧ ਪ੍ਰਦੇਸ਼ ਦਾ ਕੌਣ ਆ?
ਹੈਂ,
ਮੱਧ ਪ੍ਰਦੇਸ਼ ਦਾ।
ਮੈਂ ਜਾਂ ਤੇਰੇ ਲੰਨ ਫੁੱਦੀ ਚ ਬਾਹਰ ਦਾ ਨਾ ਛੁੱਟ ਗਿਆ, ਮੇਰੀ ਸਾਰੀ ਜਿੰਨੀ ਜਨਰਲ ਤੇਰੇ ਚ ਵੜ ਜਾਣੀ ਆ ਉਹ।
ਅੱਛਾ ਜੀ।
ਤੈਂ ਮੱਧ ਪ੍ਰਦੇਸ਼ ਤੋਂ ਕਰਾਉਣਾ, ਮੱਧ ਪ੍ਰਦੇਸ਼ ਦਾ ਤਾਂ ਭੈਣ ਦੀ ਲੈ ਲੈ ਸਾਹ ਨਹੀਂ ਸੁਆ।
ਹਾਂਜੀ।
ਆਪਾਂ ਨਾ ਤੋਂ ਕੀ ਲੈਣਾ?
ਕੌਣ ਆ ਉੱਥੋਂ ਦਾ?
ਸਾਹ ਹਰਨੇਕ ਸਿੰਘ।
ਉਹ ਵੀ ਪੰਜਾਬ ਦਾ?
ਹਾਂਜੀ,
ਉਹ ਵੀ Punjabi ਆ?
Punjabi Punjabi ਜਿਵੇਂ ਤਾਮਿਲਨਾਡੂ ਦਾ ਸਾਹ ਸਰਜੀਤ ਸਿੰਘ ਬਰਨਾਲਾ,
ਅੱਛਾ ਜੀ।
ਇਸ ਤਰ੍ਹਾਂ ਦੇ।
ਤੇ ਬੰਗਲੌਰ ਦਾ ਕੌਣ ਆ?
ਉਹ ਤੂੰ ਪ੍ਰਾਈਮ ਮਿਨਿਸਟਰ ਚੀਫ ਮਿਨਿਸਟਰ ਦਾ ਨਾਮ ਪੁੱਛਣਾ ਕਿ ਤੂੰ ਬੁੱਧੀ ਦੇਣੀ ਆ?
ਨਹੀਂ, ਦੋਨੇ ਕੰਮ ਹੀ ਕਰਨੇ।
ਤੂੰ ਪਹਿਲਾਂ ਫੁੱਦੀ ਦੇ ਆ ਕੇ ਫਿਰ ਉਹ ਵਿੱਚ ਵੜਿਆ ਹੋਊਗਾ, ਉਦੋਂ ਪੁੱਛਿਆ ਮੈਨੂੰ।
ਚਲੋ ਫਿਰ ਮੈਂ ਦੁਬਾਰਾ ਫੋਨ ਕਰਦੀ ਹਾਂ।
ਨਹੀਂ ਨਹੀਂ, ਇਹ ਗੱਲ ਸੁਣ ਯਾਰ, ਮੇਰੀ ਗੱਲ ਸੁਣ। ਅੱਜ ਦੁਬਾਰਾ ਤੈਂ ਕਰਨਾ ਨਹੀਂ ਮੇਰੇ, ਐ ਤਰ੍ਹਾਂ ਸਾਨੂੰ ਆ ਜਾਂਦਾ ਗੁੱਸਾ।
ਹਾਂਜੀ। ਹਾਂਜੀ।
ਤੂੰ ਅੱਜ ਤਾਂ ਮੇਰੀ ਰਿਕੁਐਸਟ ਮੰਨ ਲਾ।
ਹਾਂਜੀ।
ਤੇਰੇ ਗੋਡੇ ਕਿੱਥੇ ਨੇ? ਮੈਂ ਗੋਡੀਆਂ ਤੇ ਲਾ ਦਿੰਦਾ।
ਅੱਛਾ ਜੀ।
ਆ ਜਾ, ਆ ਜਾ। ਪੈਰ ਕਿੱਥੇ ਨੇ ਤੇਰੇ?
ਪੈਰ ਤੁਹਾਡੇ ਮੋਢਿਆਂ ਤੇ।
ਮੋਢਿਆਂ ਤੇ। ਹਾਏ, ਮੋਢਿਆਂ ਤੇ ਕਦੋਂ ਰੱਖੀ ਦੇ ਨੇ ਪੈਰ ਪਤਾ?
ਹਾਂਜੀ।
ਕਦੋਂ
ਜਦੋਂ ਬੰਦਾ ਮਰ ਜਾਂਦਾ।
ਮਰ ਨਹੀਂ ਜਾਂਦਾ ਜਦ ਫੁੱਦੀ ਦੇਣੀ ਹੋਵੇ, ਲੰਨ ਵਿੱਚ ਮਾਰਨਾ ਹੋਵੇ।
ਅੱਛਾ ਜੀ।
ਹੁਣ ਤੇਰੇ ਪੈਰ ਮੇਰੇ ਮੋਢਿਆਂ ਤੇ ਆ?
ਹਾਂਜੀ।
ਸਲਵਾਰ ਖੁੱਲੀ ਆ?
ਹਾਂਜੀ।
ਮਾਰਾ
ਹਾਂਜੀ।
ਇਹ ਵੜ ਗਿਆ
ਸਾਰਾ ਪਾਓ।
ਸਾਰਾ ਹੀ ਬਾੜੂਗਾ ਜਦ ਵਿੱਚ ਬਾਤ।
ਹਾਂ।
ਅੱਛਾ, ਫੁੱਦੀ ਮੰਗੀ ਤੇਰੀ?
ਹਾਂਜੀ।
ਆ ਜਾ ਫਿਰ ਯਾਰ, ਹੁਣ ਤੂੰ ਐ ਚਿਰ ਨਾ ਲਾਈ। ਤੂੰ ਕਿੱਥੇ ਆ ਹੁਣ?
ਮੈਂ ਇੱਥੇ ਖੜੀ ਹਾਂ ਚਾਵਲਾ ਚਿਕਨ ਦੇ।
ਕਿੱਥੇ?
ਚਾਵਲਾ ਚਿਕਨ।
ਚਾਵਲਾ ਚਿਕਨ?
ਹਾਂਜੀ।
ਚਾਵਲਾ ਚਿਕਨ ਤਾਂ ਮਾਂ ਦੀ ਲੌੜੀ ਹੈ, ਹੈਗਾ ਆਪਣੇ ਦੁੱਗਰੀ ਰੋਡ ਤੇ।
ਨਹੀਂ, ਉੱਥੇ ਵੀ ਹੈਗਾ।
ਤੇ ਤੂੰ ਮਾਂ ਚੋਲੇ ਕਹੀ ਜਾਂਦੀ ਮੈਂ ਇੱਥੇ ਆ, ਤੂੰ ਉਹਦਾ ਦੁੱਗਰੀ ਰੋਡ ਤੇ ਆ।
ਨਹੀਂ, ਆਰਤੀ ਚੌਂਕ 'ਚ ਵੀ ਹੈਗਾ।
ਆਰਤੀ ਚੌਂਕ ਚਾਵਲਾ ਕਿੱਥੇ ਆ? ਤੇ ਭੈਣ ਦੇ ਪ੍ਰਧਾਨ ਚਿਕਨ ਆ।
ਤੁਸੀਂ ਭਾਜੀ ਨੂੰ ਪੁੱਛੋ ਵੀ ਹੈਗਾ।
ਉਹ ਪ੍ਰਧਾਨ ਆ ਇੱਥੇ ਬਹਿ ਕੇ ਰੋਜ਼ ਖਾਂਦੇ ਆ ਅਸੀਂ ਇੱਥੇ।
ਚਲੋ ਮੈਂ ਆ ਫਿਰ ਤੁਹਾਨੂੰ ਫੋਨ ਕਰਦੀ ਹਾਂ ਦੁਬਾਰਾ।
ਤੂੰ ਆਉਣਾ ਕਿ ਨਹੀਂ ਇਹ ਦੱਸ ਯਾਰ।
ਆਉਣਾ ਆਉਣਾ।
ਅੱਛਾ, ਤੈਨੂੰ ਇੱਕ ਦੱਸਦਾ, ਜੇ ਅੱਜ ਆ ਜਾਣਾ ਨਜ਼ਾਰੇ ਆ ਜਾਣ, ਜੋ ਕੁਛ ਕਹੇਂਗੇ ਉਹ ਕਰੀ ਜਾਊਂਗਾ ਤੇਰਾ, ਜੇ ਨਾ ਆਈ ਫਿਰ ਗਾਲਾਂ।
ਹਾਂਜੀ। ਠੀਕ ਹੈ ਜੀ। ਚਲੋ ਠੀਕ ਹੈ ਜੀ।
ਨਾ ਠੀਕ ਨਹੀਂ, ਆਈ ਜਾ ਯਾਰ, ਛੱਡ ਗਾਲਾਂ ਗੂਲਾਂ ਤੈਨੂੰ ਕੱਢਣੀ ਹੁਣ ਬਸ। ਤੂੰ ਮੇਰੀ ਬਣ ਗਈ ਧਰਮ ਪਤਨੀ
ਹਾਂਜੀ।
ਹੈਂ, ਆ ਜਾ ਫਿਰ ਤੂੰ ਹੁਣ ਧਰਮ ਪਤਨੀ ਬਣ ਕੇ ਹੁਣ ਨਾ ਝੂਠ ਬੋਲੀ।
ਹਾਂਜੀ। ਤੇ ਤੁਸੀਂ ਉਹ ਜਿਹੜੀ ਜਿਹੜੀ ਪਹਿਲਾਂ ਉਹਨੂੰ ਤਾਂ ਤਲਾਕ ਦਿਓ।
ਆਵੇਂਗੀ? ਉਹ ਤਾਂ ਕੈਨੇਡਾ ਚਲੀ ਗਈ,
ਅੱਛਾ ਜੀ।
ਉਹ ਗਈ ਸੈਰ ਕਰਨ, ਤਿੰਨ ਮਹੀਨੇ ਦਾ ਵੀਜ਼ਾ ਮਿਲ ਗਿਆ ਉਹਨੂੰ, ਤਾਂ ਹੀ ਤਾਂ ਜੀ ਕਰਦਾ ਭੈਣ ਜੋ ਖੜਾ ਹੋਇਆ ਪਿਆ।
ਅੱਛਾ ਜੀ। ਨਹੀਂ, ਉਹ ਉਹਦਾ ਕਿਤੇ ਗੋਰੇ ਨਾਲ ਨਾ ਨਾ ਸੈੱਟ ਭੱਜ ਜਾਵੇ।
ਨਾ ਨਾ, ਦੋ ਜਵਾਕ ਨੇ ਛੋਟੇ ਨਾਲ, ਗੋਰੇ ਨਾਲ ਕਿਵੇਂ ਭੱਜੂ? ਤੂੰ ਆ ਜਾ, ਤਿੰਨ ਮਹੀਨੇ ਦਾ ਆਪਾਂ ਆਰਾਮ ਕਰੀਏ, ਨਾਲੇ ਘਰੇ ਰਹੇ ਮੇਰੇ
ਠੀਕ ਹੈ ਜੀ। ਚਲੋ ਮੈਂ ਫੋਨ ਕਰ ਫੋਨ ਕਰਦੀ ਹਾਂ ਮੈਂ ਦੁਬਾਰਾ।
ਜੱਟ ਬਾਹਰ ਬਾਹਰ ਹੋਣਗੇ। ਹਾਂ, ਤੂੰ ਆਵੇਂਗੀ ਕਿ ਨਹੀਂ ਇਹ ਦੱਸ?
ਹਾਂਜੀ, ਆਉਣਾ।
ਖੁਦ ਵੀ ਰਵੇਂਗੀ
ਹਾਂਜੀ।
ਤੇ ਭਾਜੀ ਕਿਹਦੀ ਲਊਗਾ?
ਤੁਸੀਂ ਧੱਕਾ ਨਹੀਂ ਕਰਨਾ ਪਰ।
ਨਾ ਨਾ, ਧੱਕਾ ਨਹੀਂ ਕਰਦਾ, ਜਦ ਤੂੰ ਕਹੇ ਕੱਢ ਲਾ ਮੈਂ ਕੱਢ ਲੂੰਗਾ।
ਚਲੋ ਠੀਕ ਆ।
ਅੱਛਾ, ਕੋਡੀ ਹੋ ਕੇ ਦਵੇਂਗੀ?
ਹਾਂਜੀ ਹਾਂਜੀ।
ਦੂਜਾ ਇੱਕ ਹੋਰ ਕੰਮ ਸੀ ਤੈਨੂੰ ਕਿਹਾ, ਚੁੰਮੇ ਨਹੀਂ?
ਹਾਂਜੀ ਹਾਂ।
ਆ ਜਾ ਯਾਰ, ਫਿਰ ਤਾਂ ਨਿਬੇੜ ਦੇ ਕੰਮ ਛੇਤੀ।
ਚਲੋ ਓਕੇ, ਬਾਏ।
ਹੋਰ ਚੱਲ ਬਾਈ।
ਹਾਂਜੀ।
ਦੱਸੋ।
ਹਾਂ, ਹੋਰ ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ।
ਤੁਸੀਂ ਕਿੱਥੇ ਹੋ?
ਮੈਂ ਦਫ਼ਤਰ ਬੈਠਾ ਜੀ।
ਤੁਸੀਂ ਹੈ ਕਿੱਥੇ ਹੋ?
ਦਫ਼ਤਰ ਜੀ, ਦਫ਼ਤਰ ਹਾਲੀ ਤੇ ਮੈਂ ਦੋਨੋਂ ਹੀ ਬੈਠੇ ਆ।
ਅੱਛਾ ਜੀ। ਤੁਸੀਂ ਜੇ ਜੇ ਅਸੀਂ ਘੰਟੇ ਕੁ ਤੱਕ ਆ ਜਾਈਏ?
ਆ ਜਾਓ ਫਿਰ। ਹਾਂਜੀ,
ਅਸੀਂ ਜੇ ਆ ਜਾਈਏ ਤਿੰਨ ਤਿੰਨ ਕੁ ਵਜੇ।
ਆ ਜਾਓ ਆ ਜਾਓ, ਤਿੰਨ ਤਾਂ ਵੱਜ ਗਏ ਵੈਸੇ, ਟਾਈਮ ਲੰਘ ਗਿਆ, ਆ ਜਾਓ ਜਦ ਮਰਜ਼ੀ।
ਨਹੀਂ, ਤੁਸੀਂ ਹੁਣ ਬਿਜ਼ੀ ਤਾਂ ਨਹੀਂ?
ਨਾ ਬਿਜੀ ਕਹਿੰਦੇ ਵਿਹਲੇ, ਤੁਹਾਡੇ ਇੰਤਜ਼ਾਰ 'ਚ ਬੈਠੇ ਆ, ਪੈਗ ਲਾ ਲਿਆ ਇੱਕ, ਉਹਦਾ ਸਾਡਾ ਮੰਗਾ ਲਿਆ ਸੀਗਾ, ਤੇ ਹੁਣ ਜਦ ਤੁਸੀਂ ਆਓਗੇ ਫਿਰ ਲਾ ਲਾਂਗੇ ਹੋਰ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਚਲੋ ਫਿਰ ਮੈਂ ਤੁਹਾਨੂੰ ਦ- ਅੱਧੇ ਘੰਟੇ ਤੱਕ ਦੱਸਦੀ ਹਾਂ।
ਕਿੱਥੇ ਅੱਧਾ ਘੰਟਾ ਦਾ ਬਾਹਲਾ ਬਈ, ਐ ਨਾ ਕਰ, ਅੱਧਾ ਘੰਟਾ ਦਾ ਬਾਹਲਾ, ਦਸ ਨੂੰ ਦੱਸਣਾ ਦੁੱਸਣਾ ਨਹੀਂ, ਆ ਜਾਓ।
ਹਾਂਜੀ। ਨਹੀਂ ਤਾਂ।
ਤੈਨੂੰ ਕਰ ਲਓ, ਉਹ ਦਫ਼ਤਰ ਆ ਗਿਆ,
ਹਾਂਜੀ।
ਉਹਦੀ ਹਨੂ ਨਾਲ ਤਾਂ ਗੱਲ ਕਰਾ ਦੇ ਸ਼ਨੀ ਦੀ ਵਿਚਾਰੇ ਦੀ।
ਨਹੀਂ, ਮੈਂ ਉਹ ਮਿਲਾ ਹੀ ਦੇਵਾਂਗੀ।
ਚੱਲ ਫਿਰ ਆ ਜਾਓ, ਛੇਤੀ ਕਰੋ।
ਅਸੀਂ ਇੰਨੀ ਲੇਟ ਹੀ ਆਵਾਂਗੇ ਫਿਰ।
ਨਾ ਲੇਟ ਲੂਟ ਨਹੀਂ, ਫੇਰ ਤਾਂ ਮੈਂ ਚਲੇ ਜਾਣਾ।
ਨਹੀਂ, ਅਸੀਂ ਆ ਜਾਂਗੇ।
ਨਹੀਂ ਨਹੀਂ, ਐਂ ਨਹੀਂ ਫਿਰ ਕੰਮ ਠੀਕ ਹੁੰਦਾ, ਇਹਨਾਂ ਦਾ ਥੋੜ੍ਹਾ ਬੈਠ ਹੁੰਦਾ ਹੁੰਦਾ। ਇੱਕ ਫੁੱਦੀ ਖਾਤਰ ਬਾਰਾਂ ਵਜੇ ਦਾ ਬੈਠਾ ਮੈਂ ਤਾਂ ਬਾਰਾਂ ਵਜੇ ਕਿਹਾ ਸੀਗਾ, ਫਿਰ ਉਹ ਐ ਤਾਂ ਗੱਲ ਗਲਤ ਆ ਨਾ, ਫਿਰ ਇਸ ਤਰ੍ਹਾਂ ਇੰਨਾ ਇੰਨਾ ਚਿਰ ਉਡੀਕੀਏ।
ਹਾਂਜੀ।
ਦਸ ਮਿੰਟ ਹੋਰ ਲਾ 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 ਦਿੰਦੇ ਆ।
ਨਹੀਂ, ਤੁਸੀਂ ਐਂ ਨਾ ਗੁੱਸੇ ਨਾ ਨਾ ਹੋਇਆ ਕਰੋ।
ਇਹ ਉਹ ਨਹੀਂ ਮਿਲਣਾ ਹੁੰਦਾ, ਜੇ ਤਾਂ ਆਉਣਾ ਤਾਂ ਤਾਂ ਦਸ ਮਿੰਟ ਫਿਰ ਪੰਦਰਾਂ ਤੋਂ ਆ ਜਾਓ, ਨਹੀਂ ਤੁਹਾਡੀ ਮਰਜ਼ੀ ਹੈ।
ਹਾਂਜੀ। ਨਹੀਂ, ਤੁਸੀਂ ਉਹ ਕੀ ਹਰਿਆਣੇ ਦਾ ਕੌਣ ਆ?
ਤੂੰ ਆਉਣਾ ਕਿ ਨਹੀਂ?
ਤੁਸੀਂ ਦੱਸਦੇ ਸੀ ਕਿਹੜਾ ਵਾ, ਕੌਣ ਆ?
ਪੰਡਾ।
ਹਾਂਜੀ?
ਪੰਡਾ ਸਾਹਿਬ।
ਤੇ ਹਿਮਾਚਲ ਦਾ?
ਬਡੂੰਗਰ ਸਾਹਿਬ।
ਹਾਂਜੀ?
ਬਡੂੰਗਰ ਸਾਹਿਬ।
ਤੇ ਮੱਧ ਪ੍ਰਦੇਸ਼ ਦਾ?
ਮੱਧ ਪ੍ਰਦੇਸ਼ ਦਾ ਹੀ ਦੱਸਿਆ ਤੇ ਪਹਿਲਾਂ ਕਿਹੜਾ ਪੁੱਛਿਆ ਮੈਂ?
ਹਿਮਾਚਲ ਪ੍ਰਦੇਸ਼ ਦਾ?
ਹਿਮਾਚਲ ਦਾ ਤਾਂ ਹੈਗਾ ਉਹ ਵੀਰ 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 ਭੱਜਰ।
ਅੱਛਾ ਜੀ, ਤੇ ਕਠਮੰਡੂ ਦਾ?
ਮੇਰਾ ਨਾਨਾ। ਹੋਰ ਕਿਹੜੇ ਦੇਸ਼ ਦਾ ਦੱਸਾਂ?
ਤੇ ਉੱਥੋਂ ਲਾਹੌਰ ਦਾ ਕੌਣ ਆ?
ਲਾਹੌਰ ਦਾ ਮੇਰੇ ਟੱਟੇ।
ਤੇ ਹਾਂ, ਉੱਥੇ ਬੰਬਈ ਦਾ?
ਇਹਦਾ ਲਾਨਾ।
ਬੰਬਈ ਦਾ?
ਦਵਾਈ ਦਾ ਤੇਰੀ ਬੁੰਡ।
ਤੇ
ਭੈਣ ਦੇ ਯਾਰ ਦੀ ਸਾਲੀ ਹੋਈ ਆ ਕੁੜੀ ਚੋਦੀ। ਆਪਾਂ ਕੀ ਲੈਣਾ ਇਹਨਾਂ ਨੂੰ, ਕੀ ਮਿਲਿਆ ਸਾਨੂੰ? ਤੂੰ ਬੁੱਧੀ ਦੇ ਮੈਂ ਨਵਾਂ, ਆਪਾਂ ਦੋ ਮਿੰਟ ਪਿਆਰ ਕਰੀਏ, ਖੁਸ਼ ਹੋਈਏ, ਬੋਲੀਆਂ ਬਾਲੀਆਂ ਪਾਈਏ, ਦਾਰੂ ਪੀਏ।
ਨਹੀਂ
ਆਪਾਂ ਕੀ ਲੈਣਾ, ਕੀ ਮਿਲਿਆ ਸਾਨੂੰ? ਭੈਣ ਦੀ ਲੈਣ ਲਾਂਡੇ।
ਨਹੀਂ, ਪਟਿਆਲੇ ਦਾ ਕੌਣ ਆ?
ਪਟਿਆਲੇ ਦਾ ਕੈਪਟਨ ਅਮਰਿੰਦਰ ਸਿੰਘ।
ਅੱਛਾ, ਤੇ ਬਠਿੰਡੇ ਦਾ?
ਤੇਰੀ ਮਾਂ ਦਾ ਪੁੱਤ।